MRS Punjab Police Academy ਫਿਲੌਰ ਵਿਖੇ ਸਾਰੇ ਹੀ ਰੇਂਜ ਡੀਆਈਜੀ, ਐਸਐਸਪੀ ਤੇ ਐਸਪੀ ਦੇ ਨਾਲ ਇੱਕ ਰਾਜ ਪੱਧਰੀ ਕਾਨੂੰਨ ਵਿਵਸਥਾ ਮੀਟਿੰਗ ਕੀਤੀ ਗਈ, ਜਿਸ ਵਿੱਚ ਚੱਲ ਰਹੇ ਨਸ਼ਿਆਂ ਵਿਰੁੱਧ ਡਰੱਗ ਕਾਨੂੰਨ ਲਾਗੂ ਕਰਨ ਦੇ ਵਿੱਚ ਰਾਜ ਵਿੱਚ ਕਾਨੂੰਨ ਅਮਨ ਦੀ ਵਿਵਸਥਾ ਨੂੰ ਲੈ ਕੇ ਅਤੇ ਅੰਦਰੂਨੀ ਸੁਰੱਖਿਆ ਦੇ ਦ੍ਰਿਸ਼ ਦੀ ਸਮੀਖਿਆ ਕੀਤੀ ਗਈ। ਇਸ ਮੌਕੇ ਤੇ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਵੱਲੋਂ ਕੁਝ ਜਾਣਕਾਰੀ ਸਾਂਝੀ ਕੀਤੀ ਗਈ ਹੈ। ਆਓ ਤੁਹਾਡੇ ਨਾਲ ਕਰਦੇ ਹਾਂ ਸਾਂਝੀ।
ਅੱਜ ਪੰਜਾਬ ਪੁਲਿਸ ਅਕੈਡਮੀ ਫਿਲੌਰ ਵਿਖੇ state level law and order review meeting ਕੀਤੀ ਗਈ, ਜਿਸ ਦੇ ਵਿੱਚ ਸਾਰੇ district SSPs, commissioners of police, range DIGs ਅਤੇ ਸੀਨੀਅਰ ਆਫੀਸਰਸ ਪੁਲਿਸ ਹੈੱਡਕੁਆਟਰ ਤੋਂ ਸ਼ਾਮਿਲ ਹੋਏ। ਇਸ ਦੇ ਵਿੱਚ ਮੇਨਲੀ ਤਿੰਨ ਪੈਰਾਮੀਟਰਸ ਪੁਲਿਸ ਦੀ ਪਰਫਾਰਮੈਂਸ ਦੇ ਰਿਵਿਊ ਕੀਤੇ ਗਏ: ਯੁੱਧ ਨਸ਼ਿਆਂ ਵਿਰੁੱਧ ਜਿਹੜਾ ਪੰਜਾਬ ਸਰਕਾਰ ਦਾ ਐਂਟੀ ਡਰੱਗ ਕੈਂਪੇਨ ਹੈਗਾ, ਐਕਸ਼ਨ ਅਗੇਂਸਟ ਆਰਗੇਨਾਈਜ਼ਡ ਕ੍ਰਾਈਮ ਅਤੇ ਐਕਸ਼ਨ ਅਗੇਂਸਟ ਟੈਰਰ ਮੋਡਿਊਲਸ। ਯੁੱਧ ਨਸ਼ਿਆਂ ਵਿਰੁੱਧ ਅਭਿਆਨ ਦੇ ਅੰਤਰਗਤ 1 ਮਾਰਚ ਔਨਵਰਡਸ 13,665 FIRs ਦਰਜ ਹੋਈਆਂ ਹੈ ਤੇ 18,424 ਗ੍ਰਿਫਤਾਰੀਆਂ ਹੋਈਆਂ ਹੈ, ਜਿਨ੍ਹਾਂ ਦੇ ਵਿੱਚੋਂ 2603 ਕਮਰਸ਼ੀਅਲ ਕੇਸਿਸ ਹੈਗੇ। ਤਕਰੀਬਨ 900 KG heroin, 332 KG opium, 13 KG ਚਰਸ, 6 KG ice recover ਹੋਈ ਹੈ, 11.5 ਕਰੋੜ ਡਰੱਗ ਮਨੀ। ਇਸ ਪੂਰੇ ਅਭਿਆਨ ਦੇ ਵਿੱਚ 90% ਕਨਵਿਕਸ਼ਨ ਰੇਟ ਰਹੀ ਹੈ ਤੇ 162 ਜਿਹੜੇ ਪ੍ਰਾਪਰਟੀਆਂ ਨੂੰ ਲੀਗਲ ਤਰੀਕੇ ਨਾਲ, ਸਮਗਲਰਸ ਦੀ ਪ੍ਰਾਪਰਟੀਆਂ ਨੂੰ ਡਿਮੋਲਿਸ਼ ਕੀਤਾ ਗਿਆ ਹੈ। ਜਿਹੜਾ ਸੈਕਸ਼ਨ 64 ਐਫ ਹੈਗਾ ਐਨਡੀਪੀਐਸ ਐਕਟ ਦੇ ਵਿੱਚ, ਉਸ ਦੇ ਵਿੱਚ 220 ਲੋਕਾਂ ਦੇ ਖਿਲਾਫ ਪ੍ਰੋਸੀਡਿੰਗਸ ਲਾਂਚ ਕੀਤੀ ਗਈਆਂ। ਸੇਫ ਪੰਜਾਬ ਹੈਲਪਲਾਈਨ ਤੇ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਕਿ ਐਫਆਈਆਰਸ ਦੀ ਕਨਵਰਸ਼ਨ ਰੇਟ ਤਕਰੀਬਨ 30% ਹੈ। 3000 ਤੋਂ ਵੱਧ, 3671 ਐਫਆਈਆਰਾਂ ਦਰਜ ਹੋਈਆਂ ਹੈ ਤੇ 4872 ਗ੍ਰਿਫਤਾਰੀਆਂ ਹੋਈਆਂ ਹੈ। ਇਹ ਲੋਕਾਂ ਦੇ ਟਿਪਸ ਤੇ ਜਿਹੜੀ ਇਨਫੋਰਮੇਸ਼ਨ ਪਬਲਿਕ ਦੁਆਰਾ ਸ਼ੇਅਰ ਕੀਤੀ ਜਾਂਦੀ ਹੈ, ਉਸ ਤੇ ਕਾਰਵਾਈ ਹੁੰਦੀ ਹੈ। ਮੈਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਉਹ ਜਿੱਥੇ ਵੀ ਕਿਤੇ ਪੰਜਾਬ ਦੇ ਵਿੱਚ ਡਰੱਗ ਵਿਕਦੀ ਹੈ, ਡਰੱਗ ਬਾਰੇ ਕੋਈ ਇਨਫੋਰਮੇਸ਼ਨ ਹੈ, ਤਾਂ ਉਹ ਬੇਖੌਫ, ਬੇਧੜਕ ਹੋ ਕੇ ਸਾਨੂੰ ਇਨਫੋਰਮੇਸ਼ਨ ਦੇਣ, ਉਸ ਤੇ ਕਾਰਵਾਈ ਕੀਤੀ ਜਾਊਗੀ। ਆਰਗੇਨਾਈਜ਼ਡ ਕ੍ਰਾਈਮ, ਗੈਂਗਸਟਰ ਦੇ ਖਿਲਾਫ ਐਕਸ਼ਨ ਪੁਲਿਸ ਦੀ ਟੌਪ ਮੋਸਟ ਪ੍ਰਾਇਓਰਟੀਜ਼ 'ਚ ਹੈ। ਉਹ ਬਹੁਤ ਹੀ ਡਿਟੇਲ ਦੇ ਵਿੱਚ ਡਿਸਕਸ ਹੋਇਆ। ਸਾਡੇ ਸਾਰੇ ਜਿਹੜੇ ਕੇਸ ਹੈਗੇ, ਉਹ ਟਰੇਸਡ ਹੈਗੇ, ਉਹਦੇ ਵਿੱਚ ਪਰਪੈਟਰੇਟਰਸ ਆਇਡੈਂਟੀਫਾਈਡ ਹੈ ਤੇ ਐਫਰਟਸ ਆਰ ਬੀਇੰਗ ਮੇਡ। ਜਿਹੜਾ ਪਾਕਿਸਤਾਨ ਵੱਲੋਂ ਸਪਾਂਸਰਡ ਜਿਹੜੀ ਟੈਰਰ ਐਕਟੀਵਿਟੀਜ਼ ਹੈ, ਉਸ ਦੀ ਸਮੀਖਿਆ ਕੀਤੀ ਗਈ, ਡਿਸਕਸ ਕੀਤਾ ਗਿਆ। We have 100% solved all terror cases. Punjab Police is fully committed to maintain safety and security in the state and make Punjab drug free.